ਬਲਵਿੰਦਰ ਕੌਰ।
ਮੈਂ ਕਿਹੜੇ ਸ਼ਹਿਰ ਦੇ ਰਹਿਣ ਵਾਲੇ ਹੋ?
ਬਠਿੰਡੇ ਦੀ ਰਹਿਣ।
ਬਠਿੰਡੇ ਦੇ ਜੀ। ਹਾਂਜੀ, ਤੁਹਾਨੂੰ ਅਸੀਂ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤਾ ਸੀਗਾ ਕੁਝ ਸਮਾਂ ਪਹਿਲਾਂ, ਤਾਂ ਉਹ ਯੂਜ਼ ਕਰਨ ਤੋਂ ਪਹਿਲਾਂ ਤੁਹਾਡੀਆਂ ਕੀ ਕੀ ਸਮੱਸਿਆਵਾਂ ਸੀ?
ਹਾਂ, ਬਸ ਪਹਿਲਾਂ ਹੀ ਇਕੱਲੀ ਉਹੀ ਸੀਗੇ ਜੀ, ਬੀ ਪੀ ਦੀ।
ਇੱਕ ਬੀਪੀ ਦੀ ਸੀਗੀ ਜੀ, ਇੱਕ ਤੁਸੀਂ ਦੱਸਦੇ ਸੀ ਵੀ ਲੱਤਾਂ ਬਾਹਾਂ
ਹਾਂਜੀ। ਹਾਂ, ਖੜ ਜਾਂਦੀਆਂ ਸੀ, ਥਕਾਵਟ ਆਉਂਦੀ ਸੀ।
ਦਰਦ ਕਰਦੀਆਂ ਸੀ, ਥਕਾਵਟ ਆਉਂਦੀ ਸੀਗੀ, ਤੇ ਇੱਕ ਤੁਹਾਡੇ ਜਿਹੜਾ ਤੁਸੀਂ ਕਦੇ ਟੀਵੀ ਤੋਂ ਜਿਹੜੀ ਤੁਹਾਡੀ ਪ੍ਰੋਬਲਮ ਸੀਗੀ, ਉਸ ਤੋਂ ਬਾਅਦ ਖੰਘ ਤੁਹਾਡੀ ਹਟਦੀ ਨਹੀਂ ਸੀਗੀ ਉਹ, ਤੇ ਉਹ ਖੰਘ ਤੁਹਾਡੀ ਕਿਵੇਂ ਹੈ ਜੀ ਹੁਣ?
ਹਾਂਜੀ। ਹਾਂਜੀ। ਹੁਣ ਉਹ ਠੀਕ ਹੈ ਜੀ, ਬਹੁਤ ਫਰਕ ਪਿਆ।
ਠੀਕ ਹੈ ਜੀ। ਤੇ ਬਾਕੀ ਤੁਹਾਡਾ ਬੋਡੀ ਦੇ ਵਿੱਚ ਕੀ ਕੀ ਫਰਕ ਹੈ ਹੁਣ, ਜਿਵੇਂ ਤੁਸੀਂ ਕੰਮ ਕਰਦੇ ਹੋ, ਪਹਿਲਾਂ ਤੁਸੀਂ ਕਹਿੰਦੇ ਵੀ ਥੱਕ ਜਾਂਦੇ ਸੀਗੇ।
ਕੰਮ ਕਰਦੀ ਹਾਂ ਵੀ ਉਹ ਮੈਨੂੰ ਹੁਣ ਥਕਾਵਟ ਨਹੀਂ ਆਉਂਦੀ ਕੰਮ ਕਰਦੀ ਨੂੰ।
ਠੀਕ ਹੈ ਜੀ।
ਅਤੇ ਖਿਝ ਚੜ੍ਹਦੀ ਸੀ ਪਹਿਲਾਂ ਤਾਂ, ਉਹ ਖਿਝ ਨਹੀਂ ਹੈਗੀ।
ਪਹਿਲਾਂ ਖਿੱਚ ਚੜ੍ਹਦੀ ਸੀ ਜੋ ਕੰਮ ਨੂੰ ਕਹਿੰਦਾ ਸੀਗਾ।
ਹਾਂਜੀ, ਵੀ ਧੱਕੇ ਨਾਲ ਕੰਮ ਕਰਦੀ ਸੀ ਘਰੇ, ਬੱਚਿਆਂ ਨੂੰ ਵੀ ਧੱਕੇ ਨਾਲ ਸੰਭਾਲਣਾ।
ਠੀਕ ਹੈ ਜੀ। ਓਕੇ ਜੀ।
ਅਤੇ ਬੱਚੇ ਜਦੋਂ ਚੀਕਦੇ ਵਾਹਲਾ ਸੀਗੇ ਵੀ ਉਸ ਹਿਸਾਬ ਨਾਲ ਮੈਂ ਖਿਝਦੀ ਵਾਹਲਾ ਸੀ।
ਠੀਕ ਹੈ ਜੀ।
ਹੁਣ ਉਹ ਖਿਝਣਾਪਣ ਵੀ ਦੂਰ ਹੋ ਗਿਆ।
ਉਹ ਖਿਝ ਵੀ ਨਹੀਂ ਤੁਹਾਨੂੰ ਚੜ੍ਹਦੀ ਹੈਗੀ, ਤੇ ਕੰਮ ਵੀ ਤੁਸੀਂ ਵਧੀਆ ਕਰ ਲੈਂਦੇ ਹੋ ਹੁਣ।
ਹਾਂ। ਹਾਂ, ਵੀ ਹੁਣ ਮਾੜਾ ਮੋਟਾ ਜਿਵੇਂ ਇੱਥੋਂ ਅੱਡੇ ਤੱਕ ਜਾਣਾ, ਉਹ ਮੈਂ ਤੁਰ ਸਕਦੀ ਹਾਂ ਹੁਣ।
ਅੱਗੇ ਅੱਡੇ ਤੱਕ ਵੀ ਨਹੀਂ ਜਾਇਆ ਜਾਂਦਾ ਸੀ।
ਹਾਂ, ਇੱਥੇ ਹੀ ਲੱਤਾਂ ਥੱਕ ਜਾਂਦੀਆਂ ਚੌਂਕ ਤੱਕ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਜਿਵੇਂ ਤੁਸੀਂ ਬੋਡੀ ਸਰਵਿਸ ਪੰਜ ਜੂਸ ਪੈਕ ਵਰਤਿਆ, ਤਾਂ ਜਿਵੇਂ ਬਹੁਤ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਹਾਂ। ਕਿਹਨੂੰ, ਬੱਚਿਆਂ ਨੂੰ?
ਹਾਂਜੀ, ਜੇ ਜਿਹੜੇ ਪਰਿਵਾਰ ਅੱਜ ਜਿਵੇਂ ਤਕਲੀਫਾਂ ਹੈਗੀਆਂ ਨੇ ਤੁਹਾਡੇ ਲੋਟ, ਉਹਨਾਂ ਨੂੰ ਤੁਸੀਂ ਕੀ ਸੁਨੇਹਾ?
ਹਾਂ। ਹਾਂਜੀ, ਉਹਨਾਂ ਨੂੰ ਮੈਂ ਕਹਿ ਸਕਦੀ ਹਾਂ ਵੀ ਭਾਈ ਮੈਂ ਤਾਂ ਆਹ ਦਵਾਈ ਤੋਂ ਠੀਕ ਹੋਈ ਹਾਂ, ਅਤੇ ਜੇ ਤੁਸੀਂ ਕਹੋ ਤਾਂ ਮੈਂ ਸੁਨੇਹਾ ਲਾ।
ਠੀਕ ਹੈ ਜੀ। ਹਾਂਜੀ, ਜਿਵੇਂ ਤੁਸੀਂ ਵੀ ਵਰਤ ਸਕਦੇ ਹੋ, ਜਿਵੇਂ ਤੁਸੀਂ ਪੰਜ ਜੂਸ ਬੋਡੀ ਸਰਵਿਸ ਪੈਕ ਲੈ ਕੇ ਆਪਣੀ ਜਿਹੜੀ ਤਕਲੀਫ ਦੂਰ ਕੀਤੀ ਹੈ, ਤਾਂ ਹੋਰ ਪਰਿਵਾਰ ਵੀ ਵਰਤ ਸਕਦੇ ਆ।
ਹਾਂ। ਹਾਂ। ਹਾਂਜੀ। ਹਾਂਜੀ।
ਤੁਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹੋ।
ਹਾਂਜੀ।
ਠੀਕ ਹੈ ਜੀ। ਧੰਨਵਾਦ ਜੀ।